ਨਵੇਂ ਸਾਲ ਦੇ ਅੱਜ ਦੂਸਰੇ ਦਿਨ ਹੀ ਪਈ ਸੰਘਣੀ ਧੁੰਦ ਨੇ ਜਿੱਥੇ ਆਮ ਜਨ ਜੀਵਨ ਨੂੰ ਪ੍ਰਭਾਵਿਤ ਕਰਕੇ ਰੱਖ ਦਿੱਤਾ ਹੈ, ਉੱਥੇ ਹੀ ਠੰਡ ਵਿੱਚ ਵੀ ਭਾਰੀ ਵਾਧਾ ਹੋਇਆ। ਅੱਤ ਦੀ ਪੈ ਰਹੀ ਸ਼ੀਤ ਲਹਿਰ ਦੌਰਾਨ ਲੋਕ ਠਰੂ ਠਰੂ ਕਰਕੇ ਆਪਣੀ ਮੰਜ਼ਿਲ ਵੱਲ ਵਧ ਰਹੇ ਨੇ। ਸੰਘਣੀ ਧੁੰਦ ਦਾ ਸੜਕੀ ਅਤੇ ਹਵਾਈ ਆਵਾਜਾਈ ਤੇ ਵੀ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਰਾਹਗੀਰਾਂ ਨਾਲ ਗੱਲਬਾਤ ਕਰਦਿਆਂ ਸੰਘਣੀ ਧੁੰਦ ਪਈ ਹੋਣ ਕਾਰਨ ਉਹਨਾਂ ਨੂੰ ਆਪਣੇ ਵਾਹਨ ਚਲਾਉਣ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਠੰਡ ਨੇ ਵੀ ਕਾਫੀ ਜ਼ੋਰ ਫੜ ਲਿਆ ਹੈ। ਜਾਣਕਾਰੀ ਮੁਤਾਬਿਕ ਸ੍ਰੀ ਗੁਰੂ ਰਾਮਦਾਸ ਜੀ ਦੇ ਇੱਕ ਮੰਤਰੀ ਹਵਾਈ ਅੱਡਾ ਰਾਜਸਾਂਸੀ ਵਿਖੇ ਆਉਣ ਅਤੇ ਜਾਣ ਵਾਲੇ ਹਵਾਈ ਉਡਾਨਾਂ ਦੇਰੀ ਨਾਲ ਚੱਲ ਰਹੀਆਂ ਨੇ। ਦੱਸਣਾ ਬਣਦਾ ਹੈ, ਪੰਜਾਬ, ਹਰਿਆਣਾ ਤੇ Chandigarh ਸਣੇ ਪੂਰੇ ਉੱਤਰੀ ਭਾਰਤ ਵਿੱਚ ਸਾਲ ਦੋ ਹਜ਼ਾਰ ਪੱਚੀ ਦੇ ਦੂਜੇ ਦਿਨ ਵੀ ਸ਼ੀਤ ਲਹਿਰ ਕਰਕੇ ਠੰਡ ਨੇ ਜ਼ੋਰ ਫੜ ਲਿਆ। ਲਗਾਤਾਰ ਡਿੱਗ ਰਹੇ ਤਾਪਮਾਨ ਨੇ ਲੋਕਾਂ ਨੂੰ ਦਿਨ ਭਰ ਕੰਬਣੀ ਛੇੜ ਰੱਖੀ ਹੈ। ਮੌਸਮ ਵਿਗਿਆਨੀਆਂ ਨੇ ਪੰਜਾਬ ਤੇ ਹਰਿਆਣਾ ਵਿੱਚ ਅਗਲੇ ਦੋ ਦਿਨ ਤੱਕ ਸੰਘਣੀ ਧੁੰਦ ਤੇ ਜ਼ੋਰ ਦੀ ਠੰਡ ਪੈਣ ਦੀ ਭਵਿੱਖਬਾਣੀ ਕੀਤੀ ਹੈ। ਇਸੇ ਦੌਰਾਨ ਤਾਪਮਾਨ ਵਿੱਚ ਦੋ ਤੋਂ ਚਾਰ ਡਿਗਰੀ ਸੈਲਸੀਅਸ ਤੱਕ ਦੀ ਗਿਰਾਵਟ ਵੀ ਦਰਜ ਕੀਤੀ ਜਾਵੇਗੀ। ਇਸ ਦੇ ਨਾਲ ਹੀ ਚਾਰ ਜਨਵਰੀ ਨੂੰ ਇੱਕ ਨਵੀਂ ਪੱਛਮੀ ਗੜਬੜੀ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗੀ, ਜਿਸ ਕਾਰਨ ਤਿੰਨ ਦਿਨਾਂ ਤੱਕ ਕਈ ਥਾਵਾਂ ਤੇ ਮੀਂਹ ਪੈਣ ਦੀ ਵੀ ਸੰਭਾਵਨਾ ਹੈ। ਵਿਭਾਗ ਅਨੁਸਾਰ ਇਸ ਨਾਲ ਪਾਰਾ ਹੋਰ ਡਿੱਗੇਗਾ ਤੇ ਠੰਡ ਦੀ ਤੀਬਰਤਾ ਵਧੇਗੀ। ਮੌਸਮ ਵਿਗਿਆਨ ਨੇ ਪੂਰੇ ਉੱਤਰੀ ਭਾਰਤ ਵਿੱਚ ਸੰਘਣੀ ਧੁੰਦ ਦੇ ਨਾਲ-ਨਾਲ ਕਹਿਰ ਦੀ ਠੰਡ ਦਾ ਅਲਰਟ ਵੀ ਜਾਰੀ ਕੀਤਾ ਹੈ।
ਦੋ ਤਰੀਕ ਜੇ ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ- ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ ਸਾਨੂੰ ਮੁਸ਼ਕਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਤੇ ਬੱਚਿਆਂ ਵਾਸਤੇ ਠ- ਠੰਡ ਬਹੁਤ ਮੁਸ਼ਕ ਔਖੀ ਹੈ ਬੱਚਿਆਂ ਵਾਸਤੇ ਮੇਨ, ਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ, ਕਿਉਂ ਕੋਈ ਫੈਸਿਲਿਟੀ ਨਹੀਂ ਗੀ। ਦੇਖੋ, ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਠੀਕ ਹੈ, ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫੇਰ ਹੀ ਸਭ ਕੁਝ ਜ਼ਰੂਰੀ ਹੈ।
ਵਾ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ। ਅੱਜ ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ ਦੇ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦੇ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਆ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲੋਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ ਦੋ ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ ਨੇ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਓਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ ਜੀ।